ਪ੍ਰਸ਼ਾਸਨ ਰਾਹੀਂ ਪੰਚਾਇਤਾਂ ਨੂੰ ਵੀ ਆਖਿਆ ਗਾ ਤੇ ਅਸੀਂ ਖੁਦ ਵੀ ਅਪੀਲ ਕਰ ਰਹੇ ਹਾਂ ਕਿ ਜਿਹੜੇ ਮਕਾਨ ਖਸਤਾ ਨੇ ਜਾਂ ਜਿਨ੍ਹਾਂ ਦਾ ਡਿੱਗਣ ਦਾ ਡਰ ਹੈਗਾ, ਉਹਨਾਂ ਪਰਿਵਾਰਾਂ ਨੂੰ ਅਸੀਂ ਅਪੀਲ ਕੀਤੀ ਹੈ ਕਿ ਉਹ ਸਾਂਝੀਆਂ ਥਾਵਾਂ ਨੇ ਜਿਹੜੀਆਂ ਪਿੰਡ ਦੀਆਂ, ਚਾਹੇ ਕੋਈ ਧਰਮਸ਼ਾਲਾ ਗਈ, ਸਰਕਾਰੀ ਜਗ੍ਹਾ ਗਈ, ਉੱਥੇ ਇੱਕ ਵਾਰੀ ਸ਼ਿਫਟ ਹੋਣ ਤਾਂ ਕਿ ਜਿਹੜਾ ਚੈਨੇ ਵਾਲੇ ਨੁਕਸਾਨ ਹੋਇਆ ਉਹ ਨਾ ਹੋਵੇ। ਇਸ ਨੇ ਵੀ ਮੈਥੋਂ ਤੇਲ ਦੀ ਮੰਗ ਕੀਤੀ ਆ ਬੰਨ੍ਹ ਤੇ ਉਹਨਾਂ ਅਸੀਂ ਤੇਲ ਦੇ ਰਹੇ ਹਾਂਗੇ। ਤੇਲ ਇਹ ਆ ਵੀ ਇੱਕ ਸਰਪੰਚ ਦੇ ਥਰੂ, ਪੰਚਾਇਤ ਦੇ ਸਿਸਟਮ ਦੇ ਥਰੂ ਜਾਂਦਾ। ਜੇ ਕੋਈ ਸਾਨੂੰ ਨਿੱਜੀ ਵੀ ਮੰਗ ਕਰਦਾ, ਅਸੀਂ ਕਹਿ ਦਿੰਦੇ ਹਾਂ ਕਿ ਸਾਡੀ ਜਾ ਕੇ ਸਰਪੰਚ ਸਾਹਿਬ ਨਾਲ ਗੱਲ ਕਰਾ ਦਿਓ, ਤੇਲ ਪਾਉਣਾ। ਚਾਹੇ ਸਰਦੂਲਗੜ੍ਹ ਦੇ ਸਾਰੇ ਵਾਸੀ ਖੜ੍ਹੇ ਨੇ, ਜਿੰਨੀ ਮੰਗ ਕੀਤੀ ਹੈ, ਈਵਨ ਕਿ ਜੇ ਜੇਸੀਬੀ ਦੀ ਵੀ ਲੋੜ ਆ ਉਹ ਵੀ ਦਿੰਦੇ ਹਾਂ, ਜੰਬੋ ਬੈਗ ਆ ਗਏ ਉਹ ਵੀ ਦਿੰਦੇ ਹਾਂ। ਪਰ ਇਹ ਸਾਰਿਆਂ ਦੇ ਸਹਿਯੋਗ ਦੇ ਨਾਲ ਆ। ਜਿੱਥੇ ਕੋਈ ਕਮੀ ਪੇਸ਼ੀ ਆ ਮੇਰੇ ਧਿਆਨ 'ਚ ਲਿਆਓ। ਅੱਜ ਸਾਨੂੰ ਥੋੜ੍ਹਾ ਜਿਹਾ, ਮੈਂ ਅੱਜ ਰਾਜਨੀਤਿਕ ਗੱਲ ਨਹੀਂ ਕਰਨੀ ਚਾਹੁੰਦੇ ਕਿਉਂਕਿ ਇਹ ਵੱਡੀ ਤਰਾਸਦੀ ਆ, ਪਰ ਮੈਂ ਕਹਿੰਦਾ ਕਿ ਸੈਂਟਰ ਨੂੰ ਪੰਜਾਬ ਦਾ ਹੱਥ ਫੜਨਾ ਚਾਹੀਦਾ, ਪੰਜਾਬ ਦੇ ਲੋਕਾਂ ਨੂੰ ਜੋ ਬਣਦਾ ਮੁਆਵਜ਼ਾ ਗਾ ਉਹ ਦੇਣਾ ਚਾਹੀਦਾ ਗਾ। ਜਿਹੜੀ ਸਰਕਾਰ ਸਹਾਇਤਾ ਦਿੰਦੀ ਹੈ ਸਿਰਫ ਪੈਂਹਠ ਸੌ ਰੁਪਈਆ ਦਿੰਦੀ ਹੈ।
ਭਾਰੀ ਮੀਂਹ ਤੋਂ ਬਾਅਦ ਲਗਾਤਾਰ ਇੱਕ ਵਾਰ ਫਿਰ ਘੱਗਰ ਦੇ ਵਿੱਚ ਪਿੱਛੇ ਚਾਂਦਪੁਰਾ ਬੰਨ ਤੋਂ ਜਿਹੜਾ ਹੈ ਪਾਣੀ ਵਧਣ ਦੇ ਸੰਕੇਤ ਆਏ ਨੇ ਤੇ ਅੱਜ ਇੱਥੇ ਮੌਜੂਦਾ MLA ਗੁਰਪ੍ਰੀਤ ਸਿੰਘ ਬਣਾਂਵਾਲੀ ਖੜੇ ਨੇ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਜਨਾਬ, ਜਿਵੇਂ ਦੋ ਹਜ਼ਾਰ ਤੇਈ ਦੇ ਵਿੱਚ ਕਾਫੀ ਨੁਕਸਾਨ ਵੀ ਹੋਇਆ, ਇਸ ਵਾਰ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਕੀ ਪੁ- ਪੁਖਤਾ ਪ੍ਰਬੰਧ ਨੇ?
ਦੇਖੋ, ਦੋ ਹਜ਼ਾਰ ਤੇਈ ਦੇ ਵਿੱਚ ਵੀ ਤੁਸੀਂ ਵੇਖਿਆ ਹੋਣਾ ਕਿ ਛੱਬੀ ਫੁੱਟ ਤੇ ਘੱਗਰ ਚੱਲ ਪਈ ਸੀਗੀ। ਜਿਹੜਾ ਰਿਕਾਰਡ ਸੀਗਾ, ਜਿਹਦਾ ਇਹਦਾ ਜ਼ੋਨ ਆ ਗਿਆ, ਡੇਂਜਰ ਜ਼ੋਨ ਲਾ ਲਾ, ਉਹ ਤਾਂ ਅਠਾਰਾਂ ਉੱਨੀ ਤੇ ਸੀਗਾ ਤੇ ਪਿੱਛੇ ਫੱਟਿਆਂ ਵਾਲਾ ਪੁਲ ਵੀ ਸੀਗਾ, ਉਸ ਵੇਲੇ ਡਾਫ ਵੀ ਲੱਗੀ ਸੀਗੀ। ਉਸ ਵੇਲੇ ਵੀ ਨੁਕਸਾਨ ਇੱਕ ਪਾਈਪ ਕਰਕੇ ਹੋ ਗਿਆ ਸੀ, ਪਾਈਪ ਦਾ ਬਲਾਸਟ ਹੋ ਗਿਆ ਸੀਗਾ ਤੇ ਜਿਸ ਕਰਕੇ ਇੱਕ ਏਰੀਏ 'ਚ ਸਾਡੇ ਕੁਝ ਪਿੰਡਾਂ 'ਚ ਨੁਕਸਾਨ ਹੋਇਆ। ਇਸ ਬਾਰੇ ਵੀ ਤੁਸੀਂ ਵੇਖੋਗੇ ਕਿ ਐਤਕੀ ਬਹੁਤ ਸਾਰੀਆਂ ਬਾਰਿਸ਼ਾਂ ਹੋਈਆਂ, ਮਾਝਾ ਦੁਆਬਾ ਤਾਂ ਬਿਲਕੁਲ ਹੀ ਡੁੱਬਿਆ ਪਿਆ ਗਾ, ਪਿੱਛੇ ਹਿਮਾਚਲ ਦਾ ਬੁਰਾ ਹਾਲ ਆ। ਪਰ ਸਾਡੇ ਲਈ ਇੱਥੇ ਥੋੜ੍ਹੀ ਜਿਹੀ ਰਾਹਤ ਭਰੀ ਗੱਲ ਇਹ ਹੈ ਕਿ ਐਤਕੀ ਜਿਹੜੇ ਸਾਡੇ ਵਾਲੀ ਸਾਈਡ ਆ, ਚਾਹੇ ਸ਼ਿਮਲੇ ਵਾਲੀ ਸਾਈਡ ਆ ਗਈ ਜਿੱਥੋਂ ਇਹ ਪਾਣੀ ਆਉਂਦਾ ਗਾ ਇੱਧਰੋਂ ਹਿਮਾਚਲ ਦੀਆਂ ਪਹਾੜੀਆਂ 'ਚੋਂ, ਉੱਥੇ ਇਸ ਸਾਈਡ ਹਜੇ ਵਰਖਾ ਘੱਟ ਹੋਈ ਹੈ ਜਾਂ ਹੋਈ ਹੈ ਤਾਂ ਰੁਕ ਰੁਕ ਕੇ ਹੋਈ ਹੈ, ਇੱਕ ਵਾਰੀ ਹੋ ਗਈ ਫਿਰ ਰੁਕ ਗਈ, ਸਾਹ ਮਿਲਦਾ। ਪਰ ਅੱਜ ਜਿਵੇਂ ਕਹਿੰਦੇ ਪਿੱਛੇ ਪਾਣੀ ਇੰਨਾ ਆ ਰਿਹਾ, ਪਰ ਮੈਂ ਤੁਹਾਨੂੰ ਦੱਸਦਾ ਕਿ ਪਿੱਛੇ ਜਿੰਨੀਆਂ ਰਿਪੋਰਟਾਂ ਦੇ ਮੁਤਾਬਕ ਪਾਣੀ ਚੜ੍ਹਨਾ ਚਾਹੀਦਾ ਸੀ ਓਨਾ ਨਹੀਂ ਚੜ੍ਹਿਆ। ਪਰ ਸਾਡੇ ਲਈ ਥੋੜ੍ਹਾ ਜਿਹਾ ਚਿੰਤਾ ਵਾਲੀ ਗੱਲ ਇਹ ਹੈ ਕਿ ਜਿਹੜੀ ਬਾਰਿਸ਼ ਹੋ ਰਹੀ ਆ ਲਗਾਤਾਰ, ਚਾਹੇ ਉਹ ਚੰਡੀਗੜ੍ਹ ਹੋਈ ਆ, ਪੰਚਕੂਲੇ ਹੋਈ ਆ, ਹਰਿਆਣਾ ਸਾਈਡ ਜਾਂ ਮਲੇਰਕੋਟਲਾ, ਸੰਗਰੂਰ, ਪਟਿਆਲਾ, ਉਹ ਚੋਆਂ ਦਾ ਪਾਣੀ ਵੀ ਇਹਦੇ ਵਿੱਚ ਆਉਂਦਾ। ਉਹਦੀ ਅਸੈਸਮੈਂਟ ਕਰਨੀ ਔਖੀ ਆ, ਪਰ ਅਸੀਂ ਮੁਸਤੈਦ ਆਂਗੇ, ਲੋਕਾਂ ਦਾ ਸਾਥ ਆ। ਤੇ ਮੈਂ ਜਿਵੇਂ ਤੇਈ ਦੇ ਵਿੱਚ ਅਸੀਂ ਹਰ ਪੱਖੋਂ ਸਾਥ ਦਿੱਤਾ ਸਰਕਾਰ ਵੱਲੋਂ, ਮੈਂ ਤਾਂ ਹਮੇਸ਼ਾ ਹਾਜ਼ਰ ਰਿਹਾ ਚੱਪਲਾਂ ਦੇ ਵਿੱਚ, ਉਸੇ ਤਰ੍ਹਾਂ ਹੁਣ ਵੀ ਹਾਜ਼ਰ ਹਾਂ।
ਹੂੰ, ਬਿਲਕੁਲ, ਜਿਵੇਂ ਕੁਦਰਤੀ ਆਫਤ ਹੈ ਇੱਕ ਘੱਗਰ ਦੇ ਨਾਲ ਤਾਂ ਹੈ ਹੀ ਹੈ, ਜਿਵੇਂ ਅੱਜ ਜਿਵੇਂ ਅ, ਚੈਨੇ ਵਾਲਾ ਜਿਹੜਾ ਅੱਜ ਮੀਂਹ ਦੇ ਨਾਲ ਵੀ ਇੱਕ ਘਰ ਟੁੱਟਿਆ, ਉਹਦੇ ਬਾਰੇ ਕੀ?
ਹਾਂ, ਮੈਂ ਚੈਨੇ ਵਾਲੇ ਜਾ ਕੇ ਆਇਆ ਗਾ, ਰਾਤ ਡੇਢ ਕੁ ਵਜੇ ਛੱਤ ਡਿੱਗੀ ਹੈਗੀ ਚੈਨੇ ਵਾਲੇ। ਉਹ ਵੀ ਦੇਖੋ ਕਿਸਮਤ ਦੀ ਗੱਲ ਆ ਕਿ ਉਹ ਬਾਹਰ ਪਏ ਸੀਗੇ, ਜਦੋਂ ਬਾਰਿਸ਼ ਸਟਾਰਟ ਹੋਈ ਤਾਂ ਅੰਦਰ ਚਲੇ ਗਏ। ਉਹਦੇ ਵਿੱਚ ਇੱਕ ਬਲਜੀਤ ਸਿੰਘ ਤੇ ਇੱਕ ਉਹਦਾ ਭਤੀਜੇ ਦੀ ਡੈਥ ਹੋਈ ਹੈਗੀ।
ਤੇ ਉਹਨਾਂ ਪਰਿਵਾਰਾਂ ਦੇ ਨਾਲ ਹਮਦਰਦੀ ਕਰਕੇ ਆਏ ਆ। ਤੇ ਨਾਲ ਹੀ ਮੈਂ ਇਹ ਵੀ ਕਹਿਣਾ ਗਾ ਸਾਰੇ ਪ੍ਰਸ਼ਾਸਨ ਵੱਲੋਂ ਵੀ ਅਸੀਂ ਅਨਾਉਂਸਮੈਂਟ ਕਰਾਈ ਹੈ, ਤੁਹਾਡੇ ਜ਼ਰੀਏ ਵੀ ਕਹਿਣਾ ਚਾਹੁੰਦਾ ਕਿ ਦੇਖੋ ਬਾਰਿਸ਼ ਲਗਾਤਾਰ ਹੋ ਰਹੀ ਹੈ, ਰਿਕਾਰਡ ਆ ਗਏ, ਦੇਖੋ ਡੇਢ ਮਹੀਨਾ ਹੋ ਗਿਆ, ਤਾਂ ਜਿਹੜੇ ਕਮਜ਼ੋਰ ਮਕਾਨ ਆ ਉੱਥੇ ਮੁੱਕ ਲੱਗ ਜਾਂਦੀ ਹੈਗੀ, ਉਹਦੇ ਕਰਕੇ ਡਿੱਗਣ ਦਾ ਡਰ ਆ। ਤਾਂ ਅਸੀਂ ਪ੍ਰਸ਼ਾਸਨ ਰਾਹੀਂ ਪੰਚਾਇਤਾਂ ਨੂੰ ਵੀ ਆਖਿਆ ਗਾ ਤੇ ਅਸੀਂ ਖੁਦ ਵੀ ਅਪੀਲ ਕਰ ਰਹੇ ਹਾਂ ਕਿ ਜਿਹੜੇ ਮਕਾਨ ਖਸਤਾ ਨੇ ਜਾਂ ਜਿਨ੍ਹਾਂ ਦਾ ਡਿੱਗਣ ਦਾ ਡਰ ਹੈਗਾ, ਉਹਨਾਂ ਪਰਿਵਾਰਾਂ ਨੂੰ ਅਸੀਂ ਅਪੀਲ ਕੀਤੀ ਹੈ ਕਿ ਉਹ ਸਾਂਝੀਆਂ ਥਾਵਾਂ ਨੇ ਜਿਹੜੀਆਂ ਪਿੰਡ ਦੀਆਂ, ਚਾਹੇ ਕੋਈ ਧਰਮਸ਼ਾਲਾ ਗਈ, ਸਰਕਾਰੀ ਜਗ੍ਹਾ ਗਈ, ਉੱਥੇ ਇੱਕ ਵਾਰੀ ਸ਼ਿਫਟ ਹੋਣ ਤਾਂ ਕਿ ਜਿਹੜਾ ਚਾਈਨੇ ਵਾਲੇ ਨੁਕਸਾਨ ਹੋਇਆ ਉਹ ਨਾ ਹੋਵੇ। ਤੇ ਇਸ ਕਰਕੇ ਅਸੀਂ ਅਨਾਉਂਸਮੈਂਟ ਵੀ ਕਰਾਈ ਆ, ਉਹ ਪਰਿਵਾਰ ਨਾਲ ਹਮਦਰਦੀ ਆ। ਅਸੀਂ ਜਿਹੜੀ ਕੋਈ ਸਰਕਾਰ ਵੱਲੋਂ ਕੋਈ ਦੇਖੋ ਮਨੁੱਖੀ ਜਾਨ ਗਈ ਆ, ਬਹੁਤ ਵੱਡਾ, ਭਾਵੇਂ ਉਹ ਘਾਟਾ ਪੂਰਾ ਨਹੀਂ ਕੀਤਾ ਜਾ ਸਕਦਾ, ਪਰ ਜੋ ਸਰਕਾਰ ਵੱਲੋਂ ਬਣਦੀ ਸਹਾਇਤਾ ਉਹ ਪਰਿਵਾਰ ਨੂੰ ਦਿੱਤੀ ਜਾਊਗੀ।
ਬਿਲਕੁਲ, ਕਿਤੇ ਨਾ ਕਿਤੇ ਜ਼ਿਮੀਂਦਾਰ ਜਿਵੇਂ ਆਪ ਮਿੱਟੀ ਪਾ ਰਹੇ, ਉਹਨਾਂ ਦਾ ਇੱਕ ਥੋੜਾ ਜਿਹਾ ਇੱਕ ਇਹ ਵੀ ਸੀ, ਕਹਿੰਦੇ ਵੀ ਸਾਨੂੰ ਕੋਈ ਤੇਲ ਦੀ ਜਾਂ ਕੋਈ ਸਹਾਇਤਾ, ਉਹ ਕਰ ਰਹੇ ਹੋ ਤੁਸੀਂ?
ਵੇਖੋ ਜੀ, ਮੈਂ ਜਿੱਥੇ ਵੀ ਜਾਂਦਾ ਗਾ, ਅੱਜ ਵੀ ਮੈਂ ਸਵੇਰ ਦਾ ਚਾਰ ਦੋਨੇ ਪਾਸੇ ਜਿੰਨੇ ਬੰਨ੍ਹ ਲੱਗਿਆ, ਚਾਹੇ ਮੀਰਪੁਰ ਖੁਰਦਾ ਗਾ, ਇੱਧਰਲੇ ਪਾਸੇ ਸਰਦੂਲੇ ਵਾਲਾ ਗਾ, ਗਾਹਾਂ ਮੀਰਪੁਰ ਕਲਾਂ ਗਾ, ਰਣਜੀਤਗੜ੍ਹ ਬਾਂਦਰਾ ਗਾ, ਭਗਵਾਨਪੁਰ ਹੀਂਗਣਾ ਗਾ, ਲੋਹਗੜ੍ਹ, ਫੂਸ ਮੰਡੀ, ਇਹ ਧਗਾਣਾ, ਆਲੂਪੁਰ, ਜਿਸ ਨੇ ਵੀ ਮੈਥੋਂ ਤੇਲ ਦੀ ਮੰਗ ਕੀਤੀ ਆ ਬੰਨ੍ਹ 'ਤੇ, ਉਹਨਾਂ ਅਸੀਂ ਤੇਲ ਦੇ ਰਹੇ ਆਂਗੇ। ਤੇਲ ਇਹ ਆ ਵੀ ਇੱਕ ਸਰਪੰਚ ਦੇ ਥਰੂ, ਪੰਚਾਇਤ ਦੇ ਸਿਸਟਮ ਦੇ ਥਰੂ ਜਾਂਦਾ। ਜੇ ਕੋਈ ਸਾਨੂੰ ਨਿੱਜੀ ਵੀ ਮੰਗ ਕਰਦਾ, ਅਸੀਂ ਕਹਿ ਦਿੰਦੇ ਹਾਂ ਕਿ ਸਾਡੀ ਜਾ ਕੇ ਸਰਪੰਚ ਸਾਹਿਬ ਨਾਲ ਗੱਲ ਕਰਾ ਦਿਓ, ਤੇਲ ਪਾਉਣਾ। ਚਾਹੇ ਸਰਦੂਲਗੜ੍ਹ ਦੇ ਸਾਰੇ ਵਾਸੀ ਖੜ੍ਹੇ ਨੇ, ਜਿੰਨੀ ਮੰਗ ਕੀਤੀ ਹੈ, ਈਵਨ ਕਿ ਜੇ ਜੇ ਸੀ ਬੀ ਦੀ ਵੀ ਲੋੜ ਆ ਉਹ ਵੀ ਦਿੰਦੇ ਹਾਂ, ਜੰਬੋ ਬੈਗ ਆ ਗਏ ਉਹ ਵੀ ਦਿੰਦੇ ਹਾਂ। ਪਰ ਇਹ ਸਾਰਿਆਂ ਦੇ ਸਹਿਯੋਗ ਦੇ ਨਾਲ ਆ, ਜਿੱਥੇ ਕੋਈ ਕਮੀ ਪੇਸ਼ੀ ਆ ਮੇਰੇ ਧਿਆਨ 'ਚ ਲਿਆਓ, ਹਮੇਸ਼ਾ ਹਾਜ਼ਰ ਆਂਗੇ। ਜੇ ਤੇਲ ਦੀ ਕਿਤੇ ਮੰਗ ਆ ਜ਼ਰੂਰ ਪੂਰੀ ਕਰਾਂਗੇ।
ਬਿਲਕੁਲ, ਇੱਕ ਨਾ ਜਿਵੇਂ ਚਾਹੇ ਕਾਂਗਰਸ ਪਾਰਟੀ ਹੈ, ਚਾਹੇ ਅਕਾਲੀ ਪਾਰਟੀ ਹੈ, ਕੋਈ ਵੀ ਲੀਡਰ ਆਉਂਦਾ ਉਹ ਪੁਰਾਣਾ ਬਿਆਨ ਜਿਹੜਾ ਮੁੱਖ ਮੰਤਰੀ ਸਾਹਿਬ ਦਾ, ਮਰੀ ਮੁਰਗੀ ਬੱਕਰੀ, ਉਹੀ ਧਿਆਨ ਦੇ ਵਿੱਚ ਲੈ ਕੇ ਆਉਂਦਾ, ਇਹਦੇ ਬਾਰੇ ਕੀ ਕਹੋਗੇ?
ਦੇਖੋ, ਪਹਿਲੀ ਗੱਲ ਤਾਂ ਕਿਸੇ ਦੀ ਮੁਰਗੀ ਬੱਕਰੀ ਮਰੀ ਨਾ, ਤੇ ਜੇ ਅਸੀਂ ਇੰਨੇ ਇੰਨੇ ਮੁਆਵਜ਼ੇ ਦੇ ਸਕਦੇ ਆਂਗੇ ਜਿੰਨੇ, ਦੇਖੋ ਮੈਂ ਤੁਹਾਡੇ ਜ਼ਰੀਏ ਇੱਕ ਗੱਲ ਕਹਿਣੀ ਚਾਹੁੰਦਾ ਗਾ, ਅੱਜ ਤੁਸੀਂ ਮੁੱਖ ਮੰਤਰੀ ਸਾਹਿਬ ਨੇ ਸੈਂਟਰ ਨੂੰ ਵੀ ਚਿੱਠੀ ਲਿਖੀ ਆ ਕਿ ਪੰਜਾਬ ਕੇਂਦਰ ਦਾ ਹਿੱਸਾ ਨਹੀਂ ਗਾ, ਦੇਸ਼ ਦਾ ਹਿੱਸਾ ਨਹੀਂ ਗਾ? ਜਦੋਂ ਤਾਂ ਲੜਨਾ ਸਰਹੱਦਾਂ 'ਤੇ ਸਾਡੇ ਜਵਾਨ ਮਰਦੇ ਹੈਗੇ, ਜੇ ਬੰਬ ਡਿੱਗਦੇ ਆ ਸਾਡੇ 'ਤੇ ਡਿੱਗਦੇ ਨੇ, ਮਜਾਇਲਾਂ ਚੱਲਦੀਆਂ ਸਾਡੇ 'ਤੇ ਡਿੱਗਦੀਆਂ ਨੇ, ਦੇਸ਼ ਦਾ ਢਿੱਡ ਭਰਨਾ ਅਸੀਂ ਭਰਦੇ ਹਾਂ। ਸਾਡਾ ਪਾਣੀ ਜਦੋਂ ਲੋੜ ਹੁੰਦੀ ਆ ਉਦੋਂ ਸਾਨੂੰ ਮਿਲਦਾ ਨਹੀਂ, ਉਦੋਂ ਰਾਜਸਥਾਨ ਹਰਿਆਣੇ ਨੂੰ ਵਾਧੂ ਆ, ਜਿੱਦੇ ਡੁੱਬਦੇ ਹਾਂ ਅਸੀਂ ਡੁੱਬਦੇ ਹਾਂ। ਹੁਣ ਇੰਨੇ ਦਿਨ ਹੋ ਗਏ, ਘੱਟੋ ਘੱਟ ਵੀਹ ਦਿਨ ਹੋ ਗਏ ਪੰਜਾਬ ਡੁੱਬਿਆ ਪਿਆ, ਕੀ ਪ੍ਰਧਾਨ ਮੰਤਰੀ ਦਾ ਹੱਕ ਨਹੀਂ ਬਣਦਾ ਕੋਈ ਇੱਕ ਬਿਆਨ ਹੀ ਦੇ ਦੇਣ ਕਿ ਅਸੀਂ ਵਿਸ਼ੇਸ਼ ਪੈਕੇਜ ਦਿੰਦੇ ਆਂਗੇ ਪੰਜਾਬ ਨੂੰ? ਪੰਜਾਬ ਦੇਸ਼ ਦਾ ਹਿੱਸਾ ਹੈਗਾ ਤੇ ਪੰਜਾਬ ਉਹ ਆ ਜਿਹਨੇ ਦੇਸ਼ ਆਜ਼ਾਦ ਕਰਾਇਆ ਤੇ ਆਜ਼ਾਦੀ ਤੋਂ ਬਾਅਦ ਦੇਸ਼ ਨੂੰ ਬਚਾਇਆ। ਚਾਹੇ ਤਰੇਹਠ ਦੀ, ਪੈਂਹਠ ਦੀ, ਇਕਹੱਤਰ ਦੀ ਜੰਗ ਆ, ਅਸੀਂ ਲੜੇ ਹਾਂ। ਅੱਜ ਹਰੇਕ ਸਾਡੇ ਪਿੰਡ ਦੇ ਉੱਤੇ ਬਾਹਰ ਜਾ ਕੇ ਦੇਖੋਗੇ ਸ਼ਹੀਦ ਦਾ ਬੁੱਤ ਆ ਜਿਹਨੇ ਦੇਸ਼ ਲਈ ਕੁਰਬਾਨੀ ਕੀਤੀ ਹੈ। ਤੇ ਪਰ ਅੱਜ ਸਾਨੂੰ ਥੋੜ੍ਹਾ ਜਿਹਾ, ਮੈਂ ਅੱਜ ਰਾਜਨੀਤਿਕ ਗੱਲ ਨਹੀਂ ਕਰਨੀ ਚਾਹੁੰਦੇ ਕਿਉਂਕਿ ਇਹ ਵੱਡੀ ਤਰਾਸਦੀ ਆ, ਪਰ ਮੈਂ ਕਹਿੰਦਾ ਕਿ ਸੈਂਟਰ ਨੂੰ ਪੰਜਾਬ ਦਾ ਹੱਥ ਫੜਨਾ ਚਾਹੀਦਾ, ਪੰਜਾਬ ਦੇ ਲੋਕਾਂ ਨੂੰ ਜੋ ਬਣਦਾ ਮੁਆਵਜ਼ਾ ਗਾ ਉਹ ਦੇਣਾ ਚਾਹੀਦਾ ਗਾ। ਜਿਹੜੀ ਸਰਕਾਰ ਸਹਾਇਤਾ ਦਿੰਦੀ ਹੈ ਸਿਰਫ ਪੈਂਹਠ ਸੌ ਰੁਪਈਆ ਦਿੰਦੀ ਹੈ, ਤੇ ਪੈਂਹਠ ਸੌ ਦੇ ਨਾਲ ਕੀ ਹੁੰਦਾ, ਜੇ ਮਕਾਨ ਡਿੱਗਦਾ ਗਾ ਅੱਜ ਇੱਕ ਲੱਖ ਵੀਹ ਹਜ਼ਾਰ ਆ, ਜੇ ਮਕਾਨ ਦੀ ਥੋੜ੍ਹੀ ਜਿਹੀ ਤਰੇੜ ਆਉਂਦੀ ਆ ਤਾਂ ਉਹਦਾ ਸਾਰਾ ਹੈਗਾ ਗਾ ਅਠਾਸੀ ਸੌ, ਉਨਾਨਵੇਂ ਸੌ, ਇਹਨਾਂ ਤਾਂ ਹਜ਼ਾਰ ਇੱਟ ਵੀ ਨਹੀਂ ਆਉਂਦੀ। ਸੋ ਅਸੀਂ ਆਖਿਆ ਵੀ ਇਹਦੇ 'ਚ ਵਾਧਾ ਕਰੋ। ਜੇ ਪੰਜਾਬ ਦਾ ਪਾਣੀ ਆ ਜਿਹੜਾ ਤੁਸੀਂ ਉਦੋਂ ਤਾਂ ਤੁਸੀਂ ਲੋੜ ਵੇਲੇ ਤਾਂ ਤੁਹਾਨੂੰ ਚਾਹੀਦਾ, ਉਦੋਂ ਤਾਂ ਇਹੀ ਤਾਂ ਅਸੀਂ ਗੱਲ ਕਹਿੰਦੇ ਸੀ ਕਿ ਡੈਮਾਂ 'ਤੇ ਕੰਟਰੋਲ ਸਾਡਾ ਚਾਹੀਦਾ। ਜੇ ਡੈਮਾਂ 'ਤੇ ਕੰਟਰੋਲ ਸਾਡਾ ਹੋਵੇ ਪੰਜਾਬ ਦਾ, ਕਦੋਂ ਪਾਣੀ ਛੱਡਣਾ ਗਾ, ਕਦੋਂ ਰੋਕਣਾ ਅਸੀਂ ਕਰੀਏ। ਹੁਣ ਕੀ ਆ, ਜਦੋਂ ਤਾਂ ਸਾਨੂੰ ਲੋੜ ਆ ਉਦੋਂ ਤਾਂ ਹਰਿਆਣੇ ਨੂੰ ਦੇ ਦਿਓ ਤੇ ਜਦੋਂ ਡੋਬਣਾ ਉਦੋਂ ਛੱਡ ਦਿਓ। ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਅੱਜ ਪ੍ਰਧਾਨ ਮੰਤਰੀ ਨੂੰ ਸਾਡਾ ਪੰਜਾਬ ਦਾ ਹੱਥ ਫੜਨਾ ਚਾਹੀਦਾ, ਵਿਸ਼ੇਸ਼ ਪੈਕੇਜ ਦੇਣਾ ਚਾਹੀਦਾ, ਆਪਣੀ ਵਿਸ਼ੇਸ਼ ਟੀਮ ਭੇਜ ਕੇ ਨਿਰੀਖਣ ਕਰ ਲੈਣ, ਅੱਧਾ ਪੰਜਾਬ ਡੁੱਬਿਆ ਪਿਆ, ਤਾਂ ਕਿ ਜੇ ਤੁਰੰਤ ਹੁਣ ਪੈਸੇ ਦੇਣਗੇ ਤਾਂ ਲੋਕਾਂ ਨੂੰ ਰਾਹਤ ਮਿਲੂਗੀ।
ਹੂੰ ਬਿਲਕੁਲ, ਤੁਸੀਂ ਜਿਵੇਂ ਸੁਣਿਆ ਕਿ ਇੱਥੇ ਇੱਥੋਂ ਦੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਤੇ ਨਗਰ ਪੰਚਾਇਤ ਵੱਲੋਂ ਪੁਖਤਾ ਪ੍ਰਬੰਧ ਜਿਹੜੇ ਕੀਤੇ ਗਏ ਆ। ਜੇ ਕਿਸੇ ਵੀ ਜ਼ਿਮੀਂਦਾਰ ਭਰਾ ਨੂੰ ਕੋਈ ਜੰਬੋ ਬੈਗ ਦੀ ਜਾਂ ਕਿਸੇ ਵੀ ਸਹਾਇਤਾ ਦੀ ਲੋੜ ਆ ਤਾਂ ਇੱਥੇ ਇੱਕ ਵਾਰ ਫੋਨ ਕਰਕੇ ਜਾਂ ਜਿਵੇਂ ਵੀ ਇੱਥੋਂ ਲੈ ਸਕਦਾ। ਇਹਦੇ ਨਾਲ ਹੀ ਅਗਲੀ ਅਪਡੇਟ ਅਗਲੀ ਕਿਸੇ ਖਬਰ ਦੇ ਨਾਲ ਦੁਬਾਰਾ ਫਿਰ ਹਾਜ਼ਰ ਹੋਵਾਂਗੇ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਸੁਖਵਿੰਦਰ ਨਿੱਕੂ, NTV Punjabi, ਸਰਦੂਲਗੜ੍ਹ ਤੋਂ।